ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ, ਮਾਂ ਗੁਜਰੀ ਦਾ ਜਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਭੀਖਮ ਸ਼ਾਹ ਚਰਚਾ ਸੁਣ ਕੇ ਹੈ ਦਰਸ਼ਨ ਕਰਨੇ ਆਇਆ। ਭੀਖਮ ਸ਼ਾਹ ਚਰਚਾ ਸੁਣ ਕੇ ਹੈ ਦਰਸ਼ਨ ਕਰਨੇ ਆਇਆ। ਦੋ ਕੁੱਜੇ ਰੱਖ ਬਾਲਕ ਅੱਗੇ, ਬਾਲਕ ਨੂੰ ਅਜਮਾਇਆ। ਦੋ ਕੁੱਜੇ ਰੱਖ ਬਾਲਕ ਅੱਗੇ, ਬਾਲਕ ਨੂੰ ਅਜਮਾਇਆ। ਬਾਲਕ ਨੇ ਹੱਥ ਦੋਹਾਂ ਤੇ ਧਰ ਕੇ, ਬਾਲਕ ਨੇ ਹੱਥ ਦੋਹਾਂ ਤੇ ਧਰ ਕੇ ਉਸ ਦਾ ਭਰਮ ਮਿਟਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਪਿਤਾ ਹੈ ਜਿਸ ਦਾ ਤੇਗ ਬਹਾਦਰ, ਮਾਂ ਗੁਜਰੀ ਦਾ ਜਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਜ਼ੁਲਮ ਮਿਟਾਵਣ ਆਇਆ ਸਤਿਗੁਰ ਕਹਿੰਦੇ ਲੋਕ ਸਿਆਣੇ। ਜ਼ੁਲਮ ਮਿਟਾਵਣ ਆਇਆ ਸਤਿਗੁਰ ਕਹਿੰਦੇ ਲੋਕ ਸਿਆਣੇ। ਇਹਦਾ ਨਹੀਂ ਕੋਈ ਸਾਨੀ, ਇਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ। ਇਹਦਾ ਨਹੀਂ ਕੋਈ ਸਾਨੀ, ਇਹ ਤਾਂ ਸਭ ਦੇ ਦਿਲਾਂ ਦੀਆਂ ਜਾਣੇ। ਮੁਖ ਤੇ ਨੂਰ ਇਲਾਹੀ ਦਿਸਦਾ, ਮੁਖ ਤੇ ਨੂਰ ਇਲਾਹੀ ਦਿਸਦਾ, ਸਾਰਾ ਜਗ ਰੁਸ਼ਨਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ, ਮਾਂ ਗੁਜਰੀ ਦਾ ਜਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦੁਨੀਆ ਕਹਿੰਦੀ ਗੁਰੂ ਗੋਬਿੰਦ ਸਿੰਘ ਯੋਧਾ ਤੇ ਬਲਕਾਰੀ। ਦੁਨੀਆ ਕਹਿੰਦੀ ਗੁਰੂ ਗੋਬਿੰਦ ਸਿੰਘ ਯੋਧਾ ਤੇ ਬਲਕਾਰੀ। ਚਰਨਾਂ ਦੇ ਵਿੱਚ ਡਿੱਗ ਪੈਂਦੇ ਨੇ ਵੱਡੇ ਵੱਡੇ ਹੰਕਾਰੀ। ਚਰਨਾਂ ਦੇ ਵਿੱਚ ਡਿੱਗ ਪੈਂਦੇ ਨੇ ਵੱਡੇ ਵੱਡੇ ਹੰਕਾਰੀ। ਪਹਿਨ ਫਕੀਰੀ ਬਾਣਾ ਏ ਤਾਂ, ਪਹਿਨ ਫਕੀਰੀ ਬਾਣਾ ਏ ਤਾਂ ਉੱਚ ਦਾ ਪੀਰ ਕਹਾਇਆ।
ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ, ਮਾਂ ਗੁਜਰੀ ਦਾ ਜਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਮਜਲੂਮਾਂ ਦੀ ਰੱਖਿਆ ਲਈ ਇਸ ਖਾਲਸਾ ਪੰਥ ਸਜਾਉਣਾ, ਮਜਲੂਮਾਂ ਦੀ ਰੱਖਿਆ ਲਈ ਇਸ ਖਾਲਸਾ ਪੰਥ ਸਜਾਉਣਾ। ਜੰਗ ਦੇ ਲਈ ਸ਼ਹੀਦੀ ਦਾ ਇੱਕ ਐਸਾ ਪਾਠ ਪੜ੍ਹਾਉਣਾ, ਜੰਗ ਦੇ ਲਈ ਸ਼ਹੀਦੀ ਦਾ ਇੱਕ ਐਸਾ ਪਾਠ ਪੜ੍ਹਾਉਣਾ। ਦੇਸ਼ ਲਈ ਕਲੰਗੀ ਵਾਲੇ ਸਾਰਾ, ਦੇਸ਼ ਲਈ ਕਲੰਗੀ ਵਾਲੇ ਸਾਰਾ ਸਰਬੰਸ ਲੁਟਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਪਿਤਾ ਹੈ ਜਿਸ ਦਾ ਤੇਗ ਬਹਾਦਰ, ਪਿਤਾ ਹੈ ਜਿਸ ਦਾ ਤੇਗ ਬਹਾਦਰ, ਮਾਂ ਗੁਜਰੀ ਦਾ ਜਾਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ। ਦਰਸ਼ਨ ਕਰ ਲੋ ਸੰਗ ਤੇ, ਰੱਬ ਹੈ ਅੱਜ ਧਰਤੀ ਤੇ ਆਇਆ।